ਕੋਈ 1500 ਦੀ ਕਿਰਪਾਨ ਲੈ ਆਵੇ, ਕਹਿੰਦੇ, "ਹਾਏ, ਇੰਨੀ ਮਹਿੰਗੀ।" ਉਹ ਇਹ ਤਾਂ ਲੱਖਾਂ ਦੇ ਵੀ ਮਿਲ ਜਾਣ ਤੇ ਸਸਤੇ ਆ। ਕਿਉਂਕਿ ਖਾਲਸਾ ਜੀ, ਤੁਸੀਂ ਸੁਣਿਆ ਵੀ ਮਹਾਰਾਜ ਨੇ ਕਾਲੇ ਖਾਨ ਦੇ ਖੰਡਾ ਮਾਰਿਆ, ਕਾਠੀ ਤੱਕ ਵੱਢਿਆ ਛੇਵੇਂ ਪਾਤਸ਼ਾਹ ਨੇ। ਉਹ ਮਹਾਰਾਜ ਜੀ ਦੀਆਂ ਬਾਹਾਂ ਦਾ ਬਲ ਤੇ ਕੋਈ ਅੰਤ ਨਹੀਂ, ਪਰ ਜਿਹੜਾ ਖੰਡਾ ਮਾਰਿਆ, ਖੰਡੇ ਦੇ ਪੱਲੇ ਵੀ ਤੇ ਕੁਝ ਸੀ ਨਾ, ਲੋਹਾ ਕੁਝ ਤੇ ਕਾਬਲ ਸੀ ਨਾ, ਜਿਹੜਾ ਬੰਦੇ ਸਮੇਤ ਬਖਤਰ ਵੱਢ ਗਿਆ। ਯਾਨੀ ਇਹੋ ਇਹੋ ਜਿਹੇ ਸ਼ਸਤਰ ਜੰਗਾਂ 'ਚ ਚੱਲਣ ਵਾਲੇ ਆਪਾਂ ਨੂੰ ਸਵਾਦ ਨਾਲ ਦਰਸ਼ਨ ਵੀ ਨਹੀਂ ਹੋਏ ਅਜੇ। ਤੇ ਜਿਨ੍ਹਾਂ ਨੂੰ ਅਸੀਂ ਮੰਨਦੇ ਆ, ਇਹ ਤੇ ਟੁੱਟ ਜਾਂਦੀਆਂ ਦੂੰ ਚੌਂ ਵਾਰਾਂ 'ਚ। ਉਹ ਜਿਹੜੀ ਦੁਕਾਨ ਤੋਂ ਮਿਲਦੀ, ਉਹ ਸਵਾਦ ਨਾਲ ਨਾਰੀਅਲ ਨਾ ਵੱਢੇ, ਬੰਦਾ ਉਹਨੇ ਕੀ ਵੱਢਣਾ? ਫਿਰ ਇਹੋ ਜਿਹੇ ਹਾਲ ਬਣੇ ਹੋਏ ਆ। ਪਰ ਇਹਨਾਂ ਚੀਜ਼ਾਂ ਦਾ ਭੁਲੇਖਾ ਦੁਨੀਆ ਦੇ ਮਨ 'ਚ ਨਾ ਪਵੇ, ਤਾਈਓ ਤੇ ਪੰਥ ਖਾਲਸਾ ਚੱਕਰਵਰਤੀ ਆ, ਤਾਈਓ ਤੇ ਸ਼ਸਤਰ ਬਸਤਰ ਦੇ ਦਰਸ਼ਨ ਕਰਾਏ ਜਾਂਦੇ ਆ। ਹੋਰ ਨਿਹੰਗ ਸਿੰਘਾਂ ਦਾ ਚੱਕਰਵਰਤੀ ਹੋਣਾ ਮੇਲੇ ਮਨਾਉਣ ਤੱਕ ਦੀ ਗੱਲ ਨਹੀਂ, ਇਹ ਪੰਥ ਦਾ ਸੀਨੇ ਬਸੀਨੇ ਪ੍ਰਚਾਰ ਹੈ। ਭਈ ਲੋਹ ਲੰਗਰ ਉਵੇਂ ਤਪਦਾ ਸੀ, ਅੱਜ ਵੀ ਉਵੇਂ ਤਪਦਾ। ਦੇਗ ਦੇਗ ਵਰਤਦੀ ਸੀ, ਅੱਜ ਵੀ ਉਵੇਂ ਵਰਤਦੀ ਹੈ। ਦਰਬਾਰ ਸਜਦੇ ਸੀ, ਅੱਜ ਵੀ ਸਜਦੇ ਨੇ। ਬੇਅੰਤ ਬਾਣੀਆਂ ਦੇ ਜਾਪ ਹੁੰਦੇ ਸੀ, ਅੱਜ ਵੀ ਹੁੰਦੀਆਂ ਨੇ। ਇਸੇ ਤਰੀਕੇ ਨਾਲ ਮਹੱਲੇ ਖੇਡੇ ਜਾਂਦੇ ਸੀ, ਅੱਜ ਵੀ ਖੇਡੇ ਜਾਂਦੇ ਨੇ। ਉਦੋਂ ਵੀ ਨਿਸ਼ਾਨ ਤੇ ਨਗਾਰਿਆਂ ਦੀ ਤਾਪਿਆਂ 'ਚ ਬੁੱਢੇ ਦਲ ਨੇ ਕਈ ਮੋਰਚੇ ਜਿੱਤੇ, ਤਰਨੇ ਦਲ ਨੇ ਕਈ ਜੰਗਾਂ ਜਿੱਤੀਆਂ। ਅੱਜ ਉਹੀ ਨਿਸ਼ਾਨ ਨਗਾਰੇ ਦੀ ਕਮਾਨ ਥੱਲੇ ਦਲ ਖਾਲਸਾ ਮਹੱਲਾ ਖੇਡਦਾ ਹੈ। ਬਦਲਿਆ ਕੱਖ ਵੀ ਨਹੀਂ। ਇਹ ਬਾਜਾਂ ਵਾਲੇ ਪੰਥ ਦੇ ਖਾਲਸੇ ਦੀ ਵਡਿਆਈ।